ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਦਰਅਸਲ ਫਿਰ ਤੋਂ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਦੱਸ ਦਈਏ ਕਿ ਪਹਿਲਾਂ ਵੀ ਗੈਸ ਲੀਕ ਹੋਣ ਦਾ ਸਿਲਸਿਲਾ ਹਜੇ ਥੰਮਿਆ ਨਹੀਂ ਸੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਕਾਰਵਾਈ ਦੀ ਮੰਗ ਕੀਤੀ ਗਈ ਸੀ, ਪਰ ਜਿਸ ਤਰੀਕੇ ਦੇ ਨਾਲ ਹੁਣ ਇੱਕ ਹੋਰ ਅਜਿਹਾ ਹਾਦਸਾ ਦੇਖਣ ਨੂੰ ਮਿਲ ਰਿਹਾ, ਜਿੱਥੇ ਅਮੋਨੀਆ ਗੈਸ ਜਿਹੜੀ ਉਹ ਲੀਕ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਮਾਹੌਲ ਕਿਸ ਕਦਰ ਭਖ ਜਾਂਦਾ ਹੈ। ਲੋਕਾਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਕਾਰਵਾਈ ਆਖਰਕਾਰ ਕਿਉਂ ਨਹੀਂ ਹੋ ਰਹੀ, ਕਿਉਂਕਿ ਜਦੋਂ ਬੀਤੇ ਸਮੇਂ ਦੌਰਾਨ ਕਹਿ ਸਕਦੇ ਆ ਕਿ ਗੈਸ ਲੀਕ ਹੋਈ ਸੀ, ਉਸ ਵੇਲੇ ਕਿੰਨੇ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਸੀ, ਕਈ ਲੋਕਾਂ ਨੂੰ ਤਾਂ ਮੁਆਵਜ਼ਾ ਤੱਕ ਵੀ ਨਹੀਂ ਸੀ ਮਿਲਿਆ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਔਰ ਲੋਕਾਂ ਦੇ ਵਿੱਚ ਜੋ ਰੋਸ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ।
ਬੜੇ ਅਸੀਂ ਡੀਸੀ ਸਾਹਿਬ ਕੋ ਬਹੁਤ ਬੇਨਤੀ, ਧੰਨਵਾਦ ਵੀ ਕਰਨਾ ਚਾਹਾਂਗੇ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਸ਼ਿਕਾਇਤ ਸੁਣੀ। ਅਸੀਂ ਚਲੋ ਦੋ ਤਿੰਨ ਚੱਕਰ ਲੱਗ ਗਏ, ਪਰ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਸੁਣ ਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਹਦਾਇਤ ਕੀਤੀ ਕਿ ਇਹਨੂੰ ਬੰਦ ਕੀਤਾ ਜਾਵੇ। ਉਹਨਾਂ ਨੇ ਫਿਰ ਸਾਡੀ ਚਿੱਠੀ ਪੜ੍ਹੀ ਤੇ ਉਸ ਤੋਂ ਫੈਕਟਰੀ ਐਕਟ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਕਿ ਉਹਨਾਂ ਨੇ ਸਹੀ ਰਿਪੋਰਟ ਕਰਕੇ ਤਾਂ ਕਿ ਇਹ ਬੰਦ ਕੀਤੀ ਜਾਵੇ।
ਫੈਕਟਰੀ ਮਾਲਕ ਵੀ ਆਇਆ ਸੀ ਅੱਜ?
ਫੈਕਟਰੀ ਮਾਲਕ ਆਇਆ ਸੀ, ਉਹ ਤਾਂ ਸਾਨੂੰ ਅੱਗੇ ਵੀ ਧਮਕੀ ਦੇ ਗਿਆ ਸੀ ਕਿ ਤੁਸੀਂ ਜੋ ਕਰਨਾ ਕਰ ਲਓ, ਮੈਂ ਐਨਓਸੀ ਲੈ ਲਈ। ਹੁਣ ਐਨਓਸੀ ਉਹਨੇ ਕਿੱਦਾਂ ਲਈ ਸਾਨੂੰ ਨਹੀਂ ਪਤਾ, ਕਿਹਨੂੰ ਕੀ ਕੀ ਦਿੱਤਾ ਤੇ ਕੀ ਨਹੀਂ ਦਿੱਤਾ। ਉਹਨੇ ਪਤਾ ਨਹੀਂ ਕਿਸ ਹਿਸਾਬ ਨਾਲ ਐਨਓਸੀ ਲਈ ਹੈ। ਮਾਸਟਰ ਪਲਾਨ ਦੇ ਹਿਸਾਬ ਨਾਲ ਵੀ 22/8 ਨੂੰ ਇਹ ਖਤਮ ਹੋ ਰਿਹਾ ਟਾਈਮ, ਜਿਹਦੇ ਵਿੱਚ ਕੋਈ ਵੀ ਰੈਜ਼ੀਡੈਂਸ਼ੀਅਲ ਇਲਾਕੇ ਵਿੱਚ ਫੈਕਟਰੀ ਨਹੀਂ ਚੱਲ ਸਕਦੀ।
ਲੱਗਦਾ ਹੁਣ ਕਿ ਵੱਡੀ ਰਾਹਤ ਜਿਹੜੀ ਆਨੰਦ ਨਗਰ ਨੂੰ ਮਿਲੇਗੀ?
ਪੂਰੀ ਉਮੀਦ ਹੈ ਜੀ, ਅੱਗੇ ਤੋਂ ਨਾ ਵਧੇ, ਕੋਈ ਹੋਰ ਨੋਟੀਫਿਕੇਸ਼ਨ ਨਾ ਆਵੇ ਇਹਦੇ ਐਕਸਟੈਂਸ਼ਨ ਦਾ।
ਅੱਜ ਤੁਹਾਡੇ ਮਹੱਲੇ ਦੇ ਵਿੱਚ ਜਿਹੜੀ ਆਈਸ ਫੈਕਟਰੀ ਸੀਗੀ, ਉਹਦਾ ਡੈਡ ਕਰਵਾਈ ਜਾ ਰਹੀ ਹੈ।
ਪ੍ਰਸ਼ਾਸਨ ਵੱਲੋਂ ਬੜਾ ਵਧੀਆ ਉਪਰਾਲਾ ਹੈਗਾ। ਅਸੀਂ 2014 ਦੇ ਲੱਗੇ ਹੋਏ ਸੀਗੇ, 10 ਸਾਲ ਦਾ ਲੰਬਾ ਟਾਈਮ ਹੋ ਗਿਆ ਸੀਗਾ। ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਇਹ ਚੱਲ ਰਹੀ ਸੀਗੀ, ਬੜੇ ਲੀਡਰਾਂ ਦਾ ਹੱਥ ਸੀਗਾ ਉਹਦੇ ਪਿੱਛੇ, ਬੜੀ ਸਿਫਾਰਿਸ਼ ਸੀਗੀ, ਜਦ ਕਿ ਫੈਕਟਰੀ ਮਾਲਕ ਦੇ ਕੋਲ ਕੋਈ ਵੀ ਕਾਗਜ਼ ਨਹੀਂ ਹੈਗਾ, ਬਿਨਾਂ ਲਾਇਸੈਂਸ ਤੋਂ ਫੈਕਟਰੀ ਜਿਹੜੀ ਹੈ ਚੱਲ ਰਹੀ ਹੈਗੀ। ਸਾਨੂੰ ਬੜਾ ਚੱਕਰ ਕੱਟਣੇ ਪਏ ਸਾਰੇ ਡਿਪਾਰਟਮੈਂਟਾਂ ਦੇ, ਕਾਰਪੋਰੇਸ਼ਨ ਦੇ, ਪੋਲਿਊਸ਼ਨ ਦੇ, ਡੀਸੀ ਸਾਹਿਬ ਦੇ ਕੋਲ ਅਸੀਂ ਘੱਟੋ ਘੱਟ 10 ਵਾਰੀ ਗਏ ਹਾਂ। ਡੀਸੀ ਸਾਹਿਬ ਨੇ ਸਾਡੀ ਫਰਿਆਦ ਸੁਣੀ ਹੈ। ਉਹਨਾਂ ਨੇ ਫਿਰ ਸਾਰੇ ਕਾਗਜ਼ ਚੈੱਕ ਕਰਕੇ ਕਮੇਟੀ ਬਣਾਈ ਹੈ। ਕਮੇਟੀ ਇੱਥੇ ਵਿਜ਼ਿਟ ਕਰਕੇ ਗਈ ਹੈ ਪਹਿਲੇ, ਤੁਸੀਂ ਵੀ ਸ਼ਾਇਦ ਉਦੋਂ ਆਏ ਸੀਗੇ। ਉਸ ਤੋਂ ਬਾਅਦ ਹੁਣ ਐਕਸ਼ਨ ਅੱਜ ਹੋਣ ਲੱਗਿਆ ਜੀ।
ਕਿਵੇਂ ਦੇਖਦੇ ਹੋ ਕਿ ਹੁਣ ਰਾਹਤ ਮਿਲੇਗੀ?
ਨਹੀਂ, ਅਸੀਂ ਮਹੱਲਾ ਨਿਵਾਸੀ ਤਾਂ ਜੀ ਬਹੁਤ ਖੁਸ਼ ਹੈਗੇ ਆ ਜੀ, ਇੱਥੋਂ ਸਾਨੂੰ ਬੜੀ ਰਾਹਤ ਮਿਲੇਗੀ। ਇਹ ਬੱਚਿਆਂ ਲਈ ਬੜੀ ਹਾਰਮਫੁਲ ਸੀਗੀ, ਸਾਰੇ ਮਹੱਲੇ ਵਾਸਤੇ ਜਿਹੜੀ ਹੈ ਬਹੁਤ ਸਿਰਦਰਦੀ ਦਾ ਕਾਰਨ ਬਣੀ ਹੋਈ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਦਰਅਸਲ ਫਿਰ ਤੋਂ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਦੱਸ ਦਈਏ ਕਿ ਪਹਿਲਾਂ ਵੀ ਗੈਸ ਲੀਕ ਹੋਣ ਦਾ ਸਿਲਸਿਲਾ ਹਜੇ ਥੰਮਿਆ ਨਹੀਂ ਸੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਕਾਰਵਾਈ ਦੀ ਮੰਗ ਕੀਤੀ ਗਈ ਸੀ, ਪਰ ਜਿਸ ਤਰੀਕੇ ਦੇ ਨਾਲ ਹੁਣ ਇੱਕ ਹੋਰ ਅਜਿਹਾ ਹਾਦਸਾ ਦੇਖਣ ਨੂੰ ਮਿਲ ਰਿਹਾ, ਜਿੱਥੇ ਅਮੋਨੀਆ ਗੈਸ ਜਿਹੜੀ ਉਹ ਲੀਕ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਮਾਹੌਲ ਕਿਸ ਕਦਰ ਭਖ ਜਾਂਦਾ ਹੈ। ਲੋਕਾਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਕਾਰਵਾਈ ਆਖਰਕਾਰ ਕਿਉਂ ਨਹੀਂ ਹੋ ਰਹੀ, ਕਿਉਂਕਿ ਜਦੋਂ ਬੀਤੇ ਸਮੇਂ ਦੌਰਾਨ ਕਹਿ ਸਕਦੇ ਆ ਕਿ ਗੈਸ ਲੀਕ ਹੋਈ ਸੀ, ਉਸ ਵੇਲੇ ਕਿੰਨੇ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਸੀ, ਕਈ ਲੋਕਾਂ ਨੂੰ ਤਾਂ ਮੁਆਵਜ਼ਾ ਤੱਕ ਵੀ ਨਹੀਂ ਸੀ ਮਿਲਿਆ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਔਰ ਲੋਕਾਂ ਦੇ ਵਿੱਚ ਜੋ ਰੋਸ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ।
ਬੜੇ ਅਸੀਂ ਡੀਸੀ ਸਾਹਿਬ ਕੋ ਬਹੁਤ ਬੇਨਤੀ, ਧੰਨਵਾਦ ਵੀ ਕਰਨਾ ਚਾਹਾਂਗੇ ਉਹਨਾਂ ਦਾ ਜਿਨ੍ਹਾਂ ਨੇ ਸਾਡੀ ਸ਼ਿਕਾਇਤ ਸੁਣੀ। ਅਸੀਂ ਚਲੋ ਦੋ ਤਿੰਨ ਚੱਕਰ ਲੱਗ ਗਏ, ਪਰ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਸੁਣ ਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਹਦਾਇਤ ਕੀਤੀ ਕਿ ਇਹਨੂੰ ਬੰਦ ਕੀਤਾ ਜਾਵੇ। ਉਹਨਾਂ ਨੇ ਫਿਰ ਸਾਡੀ ਚਿੱਠੀ ਪੜ੍ਹੀ ਤੇ ਉਸ ਤੋਂ ਫੈਕਟਰੀ ਐਕਟ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਕਿ ਉਹਨਾਂ ਨੇ ਸਹੀ ਰਿਪੋਰਟ ਕਰਕੇ ਤਾਂ ਕਿ ਇਹ ਬੰਦ ਕੀਤੀ ਜਾਵੇ।
ਫੈਕਟਰੀ ਮਾਲਕ ਵੀ ਆਇਆ ਸੀ ਅੱਜ?
ਫੈਕਟਰੀ ਮਾਲਕ ਆਇਆ ਸੀ, ਉਹ ਤਾਂ ਸਾਨੂੰ ਅੱਗੇ ਵੀ ਧਮਕੀ ਦੇ ਗਿਆ ਸੀ ਕਿ ਤੁਸੀਂ ਜੋ ਕਰਨਾ ਕਰ ਲਓ, ਮੈਂ ਐਨਓਸੀ ਲੈ ਲਈ। ਹੁਣ ਐਨਓਸੀ ਉਹਨੇ ਕਿੱਦਾਂ ਲਈ ਸਾਨੂੰ ਨਹੀਂ ਪਤਾ, ਕਿਹਨੂੰ ਕੀ ਕੀ ਦਿੱਤਾ ਤੇ ਕੀ ਨਹੀਂ ਦਿੱਤਾ। ਉਹਨੇ ਪਤਾ ਨਹੀਂ ਕਿਸ ਹਿਸਾਬ ਨਾਲ ਐਨਓਸੀ ਲਈ ਹੈ। ਮਾਸਟਰ ਪਲਾਨ ਦੇ ਹਿਸਾਬ ਨਾਲ ਵੀ 22/8 ਨੂੰ ਇਹ ਖਤਮ ਹੋ ਰਿਹਾ ਟਾਈਮ, ਜਿਹਦੇ ਵਿੱਚ ਕੋਈ ਵੀ ਰੈਜ਼ੀਡੈਂਸ਼ੀਅਲ ਇਲਾਕੇ ਵਿੱਚ ਫੈਕਟਰੀ ਨਹੀਂ ਚੱਲ ਸਕਦੀ।
ਲੱਗਦਾ ਹੁਣ ਕਿ ਵੱਡੀ ਰਾਹਤ ਜਿਹੜੀ ਆਨੰਦ ਨਗਰ ਨੂੰ ਮਿਲੇਗੀ?
ਪੂਰੀ ਉਮੀਦ ਹੈ ਜੀ, ਅੱਗੇ ਤੋਂ ਨਾ ਵਧੇ, ਕੋਈ ਹੋਰ ਨੋਟੀਫਿਕੇਸ਼ਨ ਨਾ ਆਵੇ ਇਹਦੇ ਐਕਸਟੈਂਸ਼ਨ ਦਾ।
ਅੱਜ ਤੁਹਾਡੇ ਮਹੱਲੇ ਦੇ ਵਿੱਚ ਜਿਹੜੀ ਆਈਸ ਫੈਕਟਰੀ ਸੀਗੀ, ਉਹਦਾ ਡੈਡ ਕਰਵਾਈ ਜਾ ਰਹੀ ਹੈ।
ਪ੍ਰਸ਼ਾਸਨ ਵੱਲੋਂ ਬੜਾ ਵਧੀਆ ਉਪਰਾਲਾ ਹੈਗਾ। ਅਸੀਂ 2014 ਦੇ ਲੱਗੇ ਹੋਏ ਸੀਗੇ, 10 ਸਾਲ ਦਾ ਲੰਬਾ ਟਾਈਮ ਹੋ ਗਿਆ ਸੀਗਾ। ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਇਹ ਚੱਲ ਰਹੀ ਸੀਗੀ, ਬੜੇ ਲੀਡਰਾਂ ਦਾ ਹੱਥ ਸੀਗਾ ਉਹਦੇ ਪਿੱਛੇ, ਬੜੀ ਸਿਫਾਰਿਸ਼ ਸੀਗੀ, ਜਦ ਕਿ ਫੈਕਟਰੀ ਮਾਲਕ ਦੇ ਕੋਲ ਕੋਈ ਵੀ ਕਾਗਜ਼ ਨਹੀਂ ਹੈਗਾ, ਬਿਨਾਂ ਲਾਇਸੈਂਸ ਤੋਂ ਫੈਕਟਰੀ ਜਿਹੜੀ ਹੈ ਚੱਲ ਰਹੀ ਹੈਗੀ। ਸਾਨੂੰ ਬੜਾ ਚੱਕਰ ਕੱਟਣੇ ਪਏ ਸਾਰੇ ਡਿਪਾਰਟਮੈਂਟਾਂ ਦੇ, ਕਾਰਪੋਰੇਸ਼ਨ ਦੇ, ਪੋਲਿਊਸ਼ਨ ਦੇ, ਡੀਸੀ ਸਾਹਿਬ ਦੇ ਕੋਲ ਅਸੀਂ ਘੱਟੋ ਘੱਟ 10 ਵਾਰੀ ਗਏ ਹਾਂ। ਡੀਸੀ ਸਾਹਿਬ ਨੇ ਸਾਡੀ ਫਰਿਆਦ ਸੁਣੀ ਹੈ। ਉਹਨਾਂ ਨੇ ਫਿਰ ਸਾਰੇ ਕਾਗਜ਼ ਚੈੱਕ ਕਰਕੇ ਕਮੇਟੀ ਬਣਾਈ ਹੈ। ਕਮੇਟੀ ਇੱਥੇ ਵਿਜ਼ਿਟ ਕਰਕੇ ਗਈ ਹੈ ਪਹਿਲੇ, ਤੁਸੀਂ ਵੀ ਸ਼ਾਇਦ ਉਦੋਂ ਆਏ ਸੀਗੇ। ਉਸ ਤੋਂ ਬਾਅਦ ਹੁਣ ਐਕਸ਼ਨ ਅੱਜ ਹੋਣ ਲੱਗਿਆ ਜੀ।
ਕਿਵੇਂ ਦੇਖਦੇ ਹੋ ਕਿ ਹੁਣ ਰਾਹਤ ਮਿਲੇਗੀ?
ਨਹੀਂ, ਅਸੀਂ ਮਹੱਲਾ ਨਿਵਾਸੀ ਤਾਂ ਜੀ ਬਹੁਤ ਖੁਸ਼ ਹੈਗੇ ਆ ਜੀ, ਇੱਥੋਂ ਸਾਨੂੰ ਬੜੀ ਰਾਹਤ ਮਿਲੇਗੀ। ਇਹ ਬੱਚਿਆਂ ਲਈ ਬੜੀ ਹਾਰਮਫੁਲ ਸੀਗੀ, ਸਾਰੇ ਮਹੱਲੇ ਵਾਸਤੇ ਜਿਹੜੀ ਹੈ ਬਹੁਤ ਸਿਰਦਰਦੀ ਦਾ ਕਾਰਨ ਬਣੀ ਹੋਈ ਸੀ।